ਮੈਨੂੰ ਤਾਂ ਤੁਹਾਡੀ ਟਿਕਟ ਦਾ ਵੀ ਐਤਕੀ ਖਤਰਾ ਲੱਗ ਰਿਹਾ ਲੱਗ ਰਿਹਾ ਤੁਹਾਨੂੰ?
ਮੈਂ ਕਹਿੰਦਾ ਟਿਕਟਾਂ, ਟਿਕਟ ਜਿੱਤਣਾ, ਇਲੈਕਸ਼ਨ, ਇਹ ਬਹੁਤ ਦੂਰ ਦੀ ਗੱਲ ਹੈ।
ਹੂੰ ਹੂੰ ਮੈਨੂੰ ਲੱਗਦਾ ਕਿ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਜੁਆਇਨ ਕਰਾ ਕੇ ਉਸ ਨੂੰ ਟਿਕਟ ਦੇਣ ਦੀ ਤਿਆਰੀ ਹੋ ਰਹੀ ਹੈ।
ਕਹਿੰਦਾ ਹੋ ਜੇ, ਫਿਰ ਇਹਦੇ ਨਾਲ ਹੋਊਗਾ ਕੀ? ਕੁਐਸਚਨ ਮੇਰਾ, ਮੈਂ ਐਮਸੀ ਬਣਦਾ ਜਾਂ ਕੋਈ ਹੋਰ ਐਮਸੀ ਬਣਦਾ ਹੈ, ਕਿਸੇ ਹੋਰ ਨੂੰ ਟਿਕਟ ਮਿਲਦੀ ਹੈ, ਇਹ ਹੈ ਜਾਂ ਕੁਐਸਚਨ ਇਹ ਹੈ ਵੀ ਲੋਕਾਂ ਦਾ ਕੰਮ ਹੋਣਾ ਚਾਹੀਦਾ?
ਅੱਛਾ, ਉਸ ਤੋਂ ਬਾਅਦ ਸ਼ਾਇਦ ਲੋਕਾਂ ਦੇ ਕੰਮ ਹੋਣੇ ਸ਼ੁਰੂ ਹੋ ਜਾਣਗੇ।
ਕੁਐਸਚਨ ਕਿਉਂਕਿ ਨਹੀਂ ਹੋਣਗੇ, ਮੈਨੂੰ ਪਤਾ ਹੈ ਜਦੋਂ ਤੱਕ ਤੁਸੀਂ ਐਡਮਿਨਿਸਟ੍ਰੇਸ਼ਨ ਦਾ ਕੰਨ ਨਹੀਂ ਮਰੋੜੋਗੇ, ਤੁਸੀਂ ਉੱਥੇ ਜਾ ਕੇ ਕਾਗਜ਼ੀ ਕਾਰਵਾਈਆਂ ਨਹੀਂ ਕਰੋਗੇ, ਤਦ ਤੱਕ ਕੰਮ ਨਹੀਂ ਹੋਣੇ। ਤਦੋਂ ਤੱਕ ਪਿੱਛੇ ਜੇ ਥੋੜਾ ਜਿਹਾ ਫਾਸਟ ਟਰੈਕ ਹੋਇਆ ਵੀ ਸੀਗਾ।
ਚਲੋ ਲੋਕਾਂ ਕਰਕੇ।
ਨੋ ਡਾਊਟ, ਜਦੋਂ ਸੋਨੂ ਸੀਗਾ ਥੋੜਾ ਜਿਹਾ ਕੰਮ ਫਾਸਟ ਟਰੈਕ ਹੋਇਆ ਵੀ ਸੀਗਾ, ਬਹੁਤ ਸਟੈਡੀ ਹੋ।
ਕਹਿੰਦੇ ਤੁਹਾਡੀ ਸੋਨੂ ਜੀ ਨਾਲ ਵੀ ਨਹੀਂ ਬਣੀ।
ਨਹੀਂ, ਸੋਨੂ ਜੀ ਨਹੀਂ ਬਣੀ, ਮਤਲਬ ਮੈਨੂੰ ਤੁਸੀਂ ਇਸ- ਇਸ- ਮੇਰੀ ਉਹਦੇ ਨਾਲ ਰੋਜ਼ ਗੱਲ ਹੁੰਦੀ ਸੀਗੀ।
ਮਤਲਬ ਚਲੋ, ਮਤਲਬ ਕਹਿ- ਕਹਿਣ ਦਾ ਭਾਵ ਇਹ ਕਿ ਹਾਂਜੀ।
ਉਹਦੇ ਨਾਲ ਰੋਜ਼ ਗੱਲ ਹੁੰਦੀ ਸੀਗੀ। ਆ ਜਿੰਨੇ ਐਸਟੀਮੇਟ ਮੈਂ ਪਾਸ ਕਰਵਾ ਗਿਆ, ਉਹ ਸੋਨੂ ਨੂੰ ਦੱਸਦੇ ਸੀਗੇ, ਜੇਈ ਆਂਦਾ ਸੀਗਾ ਜਾਂ।